ਪੰਜਾਬ ਸਰਕਾਰ ਜੇ ਚਾਹੁੰਦੀ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਈ ਜਾਵੇ ਤਾਂ ਕਿਤੇ ਨਾ ਕਿਤੇ ਜਵਾਬਦੇਹ ਹੈ, ਤਾਂ ਐਨ ਐਸ ਏ ਨੂੰ ਐਕਸਟੈਂਡ ਕਿਉਂ ਕੀਤਾ ਗਿਆ? ਚਾਲੀ ਬੰਦੇ ਬਿਨਾਂ ਕਿਸੇ ਗੱਲ ਤੋਂ ਡਿਟੇਨ ਕੀਤੇ ਹੋਏ ਨੇ, ਕੋਈ ਏਡਾ ਵੱਡਾ ਜੁਰਮ ਨਹੀਂ ਉਹਨਾਂ ਦਾ। ਇੱਥੇ ਦੋਵੇਂ ਸਰਕਾਰਾਂ ਘਿਓ ਖਿਚੜੀ ਨੇ, ਭਾਵੇਂ ਉਹ ਸੈਂਟਰ ਦੀ ਸਰਕਾਰ ਹੈ, ਬੀਜੇਪੀ ਸਰਕਾਰ ਹੈ, ਤੇ ਭਾਵੇਂ ਪੰਜਾਬ ਦੀ ਸਰਕਾਰ ਹੈ। ਤੁਹਾਡੀ ਜੇਲ੍ਹ ਦੇ ਵਿੱਚ ਹੈ, ਤੁਹਾਡੀ ਸਿਕਿਉਰਿਟੀ ਹੈ, ਸਾਰਾ ਜੇਲ੍ਹ ਪ੍ਰਸ਼ਾਸਨ ਉੱਥੇ ਹੈ, ਉਸ ਦੇ ਵਿੱਚ ਅੰਦਰ ਬੈਠਿਆਂ ਕਿਹੜੀ ਇੱਦਾਂ ਦੀ ਕੁਤਾਹੀ ਕਰਤੀ ਕਿ ਉਸ ਦੀ ਐਨ ਐਸ ਏ ਇੱਕ ਸਾਲ ਤੋਂ ਬਾਅਦ ਰਿਵਿਊ ਨਹੀਂ ਸੀ ਕਰ, ਰਿਵਿਊ ਕਰਕੇ ਮੁੜ ਕੇ ਫਿਰ ਵਧਾ ਦਿੱਤੀ ਗਈ ਹੈ। ਜੇ ਸੁਹਿਰਦ ਸੀ ਤਾਂ ਕਿਉਂ ਨਹੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦੀ ਜੇਲ੍ਹ ਵਿੱਚ ਰੱਖਿਆ ਗਿਆ? ਜੇ ਸੁਹਿਰਦ ਸੀ ਤਾਂ ਕਿਉਂ ਨੌਜਵਾਨਾਂ ਦੇ ਉੱਪਰ ਨਜਾਇਜ਼ ਕੇਸ ਪਾਏ ਜਾ ਰਹੇ ਨੇ? ਜੇ ਸੁਹਿਰਦ ਨੇ, ਇਹ ਉਹ ਪਾਰਟੀ ਜਿਹੜੀ ਕਹਿੰਦੇ ਸੀ ਕਿ ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ। ਹੁਣ ਪਤਾ ਕੀ ਬਣ ਗਿਆ? ਜਦੋਂ ਤੋਂ ਅਕਾਲੀ ਦਲ ਬਾਦਲ ਆ ਗਿਆ, ਬਾਦਲ ਨੇ ਇੱਕ ਪ੍ਰਾਈਵੇਟ ਲਿਮਟਿਡ ਕੰਪਨੀ ਬਣਾ ਦਿੱਤੀ। ਹੁਣ ਤਾਂ ਅਕਾਲੀ ਦਲ ਕਹਿਣ ਲੱਗ ਗਏ। ਇਸ ਬਾਦਲ ਪਰਿਵਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਨ੍ਹਾਂ ਨੇ ਕਬਜ਼ਾ ਕਰ ਲਿਆ, ਭਾਵੇਂ ਪ੍ਰਕਾਸ਼ ਸਿੰਘ ਬਾਦਲ ਸੀ। ਮੈਂ ਇਹ ਨਹੀਂ ਗੱਲ ਕਹਿੰਦਾ ਠੀਕ ਹੈ ਅੱਜ ਉਹ ਚੜ੍ਹਾਈ ਕਰ ਗਏ, ਜਦੋਂ ਤੁਸੀਂ ਇੰਨਾ ਅੱਤਿਆਚਾਰ ਕਰਕੇ ਇਸ ਤਰੀਕੇ ਨਾਲ ਪਾਪ ਕਰਕੇ ਜਾਓਗੇ ਤਾਂ ਗੱਲਾਂ ਤਾਂ ਬਾਅਦ 'ਚ ਹੋਣੀਆਂ ਨੇ। ਸ਼੍ਰੋਮਣੀ ਅਕਾਲੀ ਦਲ ਆਪਣੇ ਉਹਨੂੰ ਅਸੂਲਾਂ ਤੋਂ ਗਰਕਦਾ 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 ਇਸ ਤਰੀਕੇ ਅੱਜ ਉੱਥੇ ਲਿਆ ਕੇ ਖੜ੍ਹਾ ਕਰਤਾ ਕਿ ਅੱਜ ਪੰਜਾਬ ਦੀ ਪੰਥਕ ਪਾਰਟੀ ਅੱਜ ਵਿਚਾਰੀ ਹੋ ਚੁੱਕੀ ਹੈ। ਘਰ ਭਰ ਲਿਆ ਸਾਰਾ ਪੰਜਾਬ ਲੁੱਟ ਕੇ, ਸਾਰਾ ਪੰਥ ਲੁ- ਪੰਥ ਲੁੱਟ ਕੇ ਆਪਣਾ ਘਰ ਭਰ ਲਿਆ। ਤੁਸੀਂ ਜਿਨ੍ਹਾਂ ਨੇ ਸਿੱਖਾਂ ਦੇ ਕਤਲ ਕੀਤੇ ਸੁਮੇਧ ਸੈਣੀ ਵਰਗੇ, ਤੁਸੀਂ ਜਾਣਬੁੱਝ ਕੇ ਸਿੱਖਾਂ ਨੂੰ ਚੜਾਣ ਕਰਕੇ ਪੰਜਾਬ ਦੇ ਡੀਜੀਪੀ ਲਾ ਕੇ ਰੱਖੇ। ਜਿਹਨੂੰ ਜਥੇਦਾਰ ਨੂੰ ਸਤਿਕਾਰ ਨਾਲ ਵਰਤਿਆ ਜਾਂਦਾ ਇਸ ਲਫ਼ਜ਼ ਨੂੰ, ਅੱਜ ਜਥੇਦਾਰ ਨੂੰ ਇੱਕ ਗਾਲ ਦੇ ਰੂਪ ਦੇ ਵਿੱਚ ਵਰਤਿਆ ਜਾਣ ਲੱਗ ਗਿਆ। ਅੱਜ ਕਾਲੀ ਸ਼੍ਰੋਮਣੀ ਅਕਾਲੀ ਦਲ ਨੂੰ ਕਾਲੀ ਦਲ ਕਿਹਾ ਜਾਣ ਲੱਗ ਗਿਆ। ਇਹ ਕਿਹਨੇ ਕਰਿਆ? ਇਹ ਬਾਦਲ ਕੋੜਮੇ ਨੇ ਕੀਤਾ।
ਪੰਜਾਬ ਦੇ ਦੋ ਮੁੱਦੇ ਬੜੇ ਅਹਿਮ ਨੇ। ਪਹਿਲਾਂ ਤਾਂ ਜੋ ਪੰਥਕ ਪਾਰਟੀ ਹੈ ਉਸ ਦੇ ਵਿੱਚ ਲਗਾਤਾਰ ਹਲਚਲ ਨਜ਼ਰ ਆ ਰਹੀ ਹੈ, ਬਾਗੀ ਸੁਰ ਉੱਠੇ ਹੋਏ ਨੇ। ਦੂਜਾ ਹੈ ਅੰਮ੍ਰਿਤਪਾਲ ਸਿੰਘ ਹੋਰਾਂ ਦੀ। ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ, ਤਾਂ ਉਹ ਲਗਾਤਾਰ ਉਹ ਕਿਆਸਰਾਈਆਂ ਲਗਾ ਰਹੇ ਨੇ ਕਿਉਂਕਿ ਮੈਂਬਰ ਆਫ ਪਾਰਲੀਮੈਂਟ ਬਣੇ ਹੋਏ ਨੇ, ਸਹੁੰ ਚੁੱਕਣ ਦੇ ਵਾਸਤੇ ਬਾਹਰ ਆਉਣਾ ਚਾਹੁੰਦੇ ਨੇ। ਪਰ ਪੰਜਾਬ ਸਰਕਾਰ ਨੇ ਇਸ ਵਾਰ ਚਿੱਠੀ ਲਿਖ ਦਿੱਤੀ ਹੈ ਸਪੀਕਰ ਨੂੰ ਕਿ ਉਹਨਾਂ ਨੂੰ ਬਾਹਰ ਲਿਆਤਾ ਜਾਵੇ, ਸਹੁੰ ਚੁਕਵਾਈ ਜਾਵੇ। ਪਰ ਰਹਿਣ ਕੀ ਵਾਲਾ ਹੈ, ਅਸੀਂ ਲੀਗਲ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਨਾਲ ਦੀ ਨਾਲ ਜੋ ਅਕਾਲੀ ਦਲ ਦੀ ਦੁਰਦਸ਼ਾ ਹੋ ਰਹੀ ਹੈ ਇਹਨਾਂ ਦਿਨਾਂ ਦੇ ਵਿੱਚ, ਸੁਖਬੀਰ ਸਿੰਘ ਬਾਦਲ ਕਿਸ ਤਰੀਕੇ ਨਾਲ ਚੱਲ ਰਹੇ ਨੇ, ਅਸੀਂ ਇਸ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ Advocate Gagandeep Singh Goraya ਨੇ, ਇਹ ਅਕਸਰ ਪੰਥਕ ਮੁੱਦਿਆਂ ਦੇ ਉੱਤੇ ਗੱਲਬਾਤ ਕਰਦੇ ਰਹਿੰਦੇ ਨੇ। ਗੁਰਾਇਆ ਸਾਹਿਬ ਜੀ, ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਗੁਰਾਇਆ ਸਾਹਿਬ, ਪਹਿਲਾਂ ਤਾਂ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਗੱਲ ਕਰਦੇ ਹਾਂ। ਜਿਸ ਤਰੀਕੇ ਨਾਲ ਪਹਿਲਾਂ ਵੀ ਚਿੱਠੀ ਦਾ ਜ਼ਿਕਰ ਹੋਇਆ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਚਿੱਠੀ ਲਿਖੀ ਪੰਜਾਬ ਸਰਕਾਰ ਨੂੰ ਕਿ ਉਹਨਾਂ ਨੂੰ ਬਾਹਰ ਭੇਜਿਆ ਜਾਵੇ ਜੇਲ੍ਹ ਦੇ ਵਿੱਚੋਂ, ਕਿ ਉਹ ਸਹੁੰ ਚੁੱਕਣ ਤੇ ਜਿਹੜੀ ਲੋਕਾਂ ਨੇ ਫਤਵਾ ਦਿੱਤਾ ਮੈਂਬਰ ਆਫ ਪਾਰਲੀਮੈਂਟ ਬਣ ਸਕਣ। ਹੁਣ ਫਿਰ ਪੰਜਾਬ ਸਰਕਾਰ ਨੇ ਚਿੱਠੀ ਸਪੀਕਰ ਨੂੰ ਲਿਖ ਦਿੱਤੀ। ਇਹਨਾਂ ਨੂੰ ਦੇਖ ਕਿਵੇਂ ਰਹੇ ਹੋ? ਜਿਹੜੀ ਚਿੱਠੀ ਆਈ ਹੈ ਉਸਦੇ ਕਿਆਸਰਾਈਆਂ ਮਾਇਨੇ ਕੀ ਨੇ ਤੇ ਜਿਹੜੀ ਸਹੁੰ ਹੈ ਉਹ ਕਦੋਂ ਤੱਕ ਚੁਕਵਾਈ ਜਾ ਸਕਦੀ ਹੈ?
ਵੇਖੋ, ਗੱਲ ਇੱਦਾਂ ਕਿ ਜੇ ਨੀਅਤ ਸਹੀ ਹੋਵੇ ਨਾ ਤਾਂ ਨੀਤੀ ਸਹੀ ਬਣਦੀ ਹੈ, ਜੇ ਸਾਡੀ ਨੀਅਤ ਸਹੀ ਨਹੀਂ ਤਾਂ ਨੀਤੀ ਕਦੇ ਵੀ ਸਹੀ ਨਹੀਂ ਬਣ ਸਕਦੀ। ਮੈਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦਾ, ਪੰਜਾਬ ਸਰਕਾਰ ਜੇ ਚਾਹੁੰਦੀ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਈ ਜਾਵੇ ਤਾਂ ਕਿਤੇ ਨਾ ਕਿਤੇ ਜਵਾਬਦੇਹ ਹੈ, ਤਾਂ ਐਨ ਐਸ ਏ ਨੂੰ ਐਕਸਟੈਂਡ ਕਿਉਂ ਕੀਤਾ ਗਿਆ? ਇੱਕ ਸਾਲ ਦੀ ਐਨ ਐਸ ਏ ਸੀ, ਨੈਸ਼ਨਲ ਸਿਕਿਉਰਿਟੀ ਐਕਟ ਦੇ ਅਧੀਨ ਅੰਦਰ ਗਏ। ਪਹਿਲੀ ਗੱਲ ਤਾਂ ਕੋਈ ਐਡਾ ਜੁਰਮ ਨਹੀਂ ਸੀ ਬਣਦਾ ਕਿ ਜਿਹੜੀ ਜਿਸ ਕਰਕੇ ਜਿਸ ਨੂੰ ਨੈਸ਼ਨਲ ਦੀ ਸਿਕਿਉਰਿਟੀ ਨੂੰ ਕੋਈ ਖਤਰਾ ਪੈਦਾ ਹੋ ਜਾਵੇ। ਦਸ ਜਣੇ, ਇਕੱਲੇ ਦਸ ਜਣੇ, ਦਸ ਜਣੇ ਡਿਬਰੂਗੜ੍ਹ ਦੀ ਜੇਲ੍ਹ 'ਚ ਨੇ, ਤਿੰਨ ਹਜ਼ਾਰ ਕਿਲੋਮੀਟਰ ਦੂਰ ਅਸਾਮ ਦੇ ਡਿਬਰੂਗੜ੍ਹ ਜੇਲ੍ਹ 'ਚ। ਤੀਹ ਜਣੇ ਅੰਮ੍ਰਿਤਸਰ ਅਤੇ ਕਪੂਰਥਲੇ ਦੀ ਜੇਲ੍ਹ ਦੇ ਵਿੱਚ ਨੇ। ਚਾਲੀ ਬੰਦੇ ਬਿਨਾਂ ਕਿਸੇ ਗੱਲ ਤੋਂ ਡਿਟੇਨ ਕੀਤੇ ਹੋਏ ਨੇ, ਕੋਈ ਐਡਾ ਵੱਡਾ ਜੁਰਮ ਨਹੀਂ ਉਹਨਾਂ ਦਾ। ਫਿਰ ਜਦੋਂ ਸਾਲ ਹੋਣ ਵਾਲਾ ਹੋ ਗਿਆ, ਚਾਰ ਇਲੈਕਸ਼ਨ ਸੀ, ਤਾਂ ਚਾਰ ਤਿੰਨ ਤਰੀਕ ਨੂੰ ਵਿਦਆਊਟ ਐਨੀ ਪ੍ਰਾਇਰ ਇੰਟੀਮੇਸ਼ਨ ਉਹਨਾਂ ਦੀ ਚੁੱਪ ਚਪੀਤੇ ਮੀਟਿੰਗ ਕਰਨ ਤੋਂ ਬਾਅਦ ਉਹਨਾਂ ਦੀ ਐਨ ਐਸ ਏ ਵਧਾ ਦਿੱਤੀ ਜਾਂਦੀ ਹੈ। ਇੱਥੇ ਦੋਵੇਂ ਸਰਕਾਰਾਂ ਘਿਓ ਖਿਚੜੀ ਨੇ, ਭਾਵੇਂ ਉਹ ਸੈਂਟਰ ਦੀ ਸਰਕਾਰ ਹੈ, ਬੀਜੇਪੀ ਸਰਕਾਰ ਹੈ, ਅਤੇ ਭਾਵੇਂ ਪੰਜਾਬ ਦੀ ਸਰਕਾਰ ਹੈ। ਦੋਨੋਂ ਸਰਕਾਰਾਂ ਰਲ ਕੇ ਕਿਉਂ ਇਹ ਸਿੱਖੀ ਦਾ ਘਾਣ ਕਰ ਰਹੀਆਂ ਨੇ? ਇਹ ਪੰਜਾਬ ਦੇ ਵਿੱਚ ਮਾਈਨੋਰਟੀਜ਼ ਨੂੰ ਕਿਉਂ ਇਸ ਤਰੀਕੇ ਨਾਲ ਕਰਿਆ ਜਾ ਰਿਹਾ? ਅਤੇ ਪੰਜਾਬ ਦੇ ਵਿੱਚ ਜੇ ਕੋਈ ਅੰਮ੍ਰਿਤ ਸੰਚਾਰ ਕਰਵਾ ਰਿਹਾ, ਨਸ਼ੇ ਦੀਆਂ ਲਾਮਤਾਂ ਸਰਕਾਰ ਦੇ ਕੰਮ ਨੇ, ਨਸ਼ੇ ਨੂੰ ਹਟਾਉਣਾ ਸਰਕਾਰ ਦਾ ਕੰਮ ਹੈ। ਜੇ ਉਹ ਇੱਕ ਸੋਸ਼ਲ ਰਿਫਾਰਮਰ ਦੇ ਤੌਰ 'ਤੇ ਕੰਮ ਕਰ ਰਹੇ ਸੀ ਭਾਈ ਅੰਮ੍ਰਿਤਪਾਲ ਸਿੰਘ, ਤਾਂ ਇੱਕ ਚੰਗੀ ਲਹਿਰ ਸ਼ੁਰੂ ਕਰ ਦਿੱਤੀ ਗਈ ਸੀ। ਨਸ਼ੇ ਹਟਾਉਣਾ ਸਰਕਾਰਾਂ ਦੇ ਕੰਮ ਹੁੰਦੇ ਨੇ, ਤਾਂ ਉਹ ਇੱਕ ਬਤੌਰ ਇੱਕ ਇੰਡੀਵਿਜੂਅਲ ਤੌਰ 'ਤੇ ਇੱਕ ਲਹਿਰ ਖੜ੍ਹੀ ਕਰਕੇ ਨਸ਼ਾ ਹਟਾ ਰਹੇ ਸੀ, ਤਾਂ ਇਹ ਕੋਈ ਚੰਗਾ ਕੰਮ ਕਹਿ ਸਕਦੇ ਹਾਂ ਕਿ ਮਾੜਾ ਕੰਮ ਕਹਿ ਸਕਦੇ ਹਾਂ? ਫਿਰ ਨੈਸ਼ਨਲ ਸਿਕਿਉਰਿਟੀ ਐਕਟ, ਦੂਜੀ ਗੱਲ, ਪਹਿਲੀ ਵਾਰੀ ਹੋਇਆ ਕਿ ਬੰਦਾ ਜੇਲ੍ਹ ਦੇ ਵਿੱਚ ਡਿਟੇਨ ਹੋਵੇ, ਜੇਲ੍ਹ ਦੇ ਵਿੱਚ ਇੱਕ ਸਾਲ ਤੋਂ ਹੋਵੇ, ਤਾਂ ਉਸ ਤੋਂ ਬਾਅਦ ਇਮੀਡੀਏਟਲੀ ਉਸਦੀ ਕਿਤੇ ਨੈਸ਼ਨਲ ਸਿਕਿਉਰਿਟੀ ਜਿਹੜਾ ਐਨ ਐਸ ਏ ਫਿਰ ਐਕਸਟੈਂਡ ਕਰ ਦਿੱਤੀ ਜਾਵੇ। ਇਹ ਤਾਂ ਹੋ ਸਕਦਾ ਬੰਦਾ ਬਾਹਰ ਆਵੇ, ਬਾਹਰ ਆਉਣ ਤੋਂ ਬਾਅਦ ਕੁਛ ਇੱਦਾਂ ਦਾ ਕੋਈ ਇੰਸੀਡੈਂਟ ਹੋਵੇ, ਜਾਂ ਤੁਸੀਂ ਜਾਣ ਬੁੱਝ ਕੇ ਜੇ ਕੋਈ ਧੱਕੇ ਨਾਲ, ਜਿਹਨੂੰ ਕਹਿੰਦੇ ਨਾ ਵੀ ਪੁਲਿਸ ਪਾ ਲੈਂਦੀ ਹੈ, ਕੋਈ ਕੇਸ ਪਾਉਣਾ ਹੀ ਹੁੰਦਾ, ਤਾਂ ਉਹ ਤਾਂ ਇਹ ਕਹਿ ਸਕਦੇ ਕਿ ਉੱਥੋਂ ਬਾਹਰ ਆਉਣ ਤੋਂ ਬਾਅਦ ਕੋਈ ਇੱਦਾਂ ਦੀ ਕੋਈ ਇਲੀਗਲ ਐਕਟੀਵਿਟੀ ਕੀਤੀ ਜਾਂ ਅਨਲਾਫੁਲ ਐਕਟੀਵਿਟੀ ਕੀਤੀ, ਤਾਂ ਕਰਕੇ ਜੇ ਅਸੀਂ ਉਹਦੀ ਐਨ ਐਸ ਏ ਦੁਆਰਾ ਕੇਸ ਪਾਤਾ। ਤੁਹਾਡੀ ਜੇਲ੍ਹ ਦੇ ਵਿੱਚ ਹੈ, ਤੁਹਾਡੀ ਸਿਕਿਉਰਿਟੀ ਹੈ, ਸਾਰਾ ਜੇਲ੍ਹ ਪ੍ਰਸ਼ਾਸਨ ਉੱਥੇ ਹੈ, ਉਸ ਦੇ ਵਿੱਚ ਅੰਦਰ ਬੈਠਿਆਂ ਕਿਹੜੀ ਇੱਦਾਂ ਦੀ ਕੁਤਾਹੀ ਕਰਤੀ ਕਿ ਉਸ ਦੀ ਐਨ ਐਸ ਏ ਇੱਕ ਸਾਲ ਤੋਂ ਬਾਅਦ ਰਿਵਿਊ ਨਹੀਂ ਸੀ ਕਰ, ਰਿਵਿਊ ਕਰਕੇ ਮੁੜ ਕੇ ਫਿਰ ਵਧਾ ਦਿੱਤੀ ਗਈ ਹੈ। ਹੁਣ
ਅੱਛਾ, ਇਸ ਦੇ ਵਿੱਚ ਪੰਜਾਬ ਸਰਕਾਰ ਦਾ ਰੋਲ ਕੀ ਹੈ? ਜਿਸ ਤਰੀਕੇ ਨਾਲ ਪੰਜਾਬ ਸਰਕਾਰ ਨੇ ਚਿੱਠੀ ਲਿਖ ਦਿੱਤੀ ਸਪੀਕਰ ਨੂੰ ਕਿ ਸਹੁੰ ਚੁਕਵਾ ਦਿਓ, ਕਿਉਂਕਿ ਲੋਕਾਂ ਨੇ ਫਤਵਾ ਦਿੱਤਾ ਹੋਇਆ। ਪੰਜਾਬ ਸਰਕਾਰ ਪਹਿਲਾਂ ਕਿਉਂ ਨਹੀਂ ਕਿਹਾ ਕਿ ਜਿਹੜੀ ਇੱਕ ਸਾਲ ਜਦੋਂ ਖਤਮ ਹੋਈ ਸੀਗੀ ਐਨ ਐਸ ਏ ਕਿ ਅੰਮ੍ਰਿਤਪਾਲ ਨੂੰ ਬਾਹਰ ਲਿਆਤਾ ਜਾਵੇ, ਇੱਥੇ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਵੇ? ਪੰਜਾਬ ਸਰਕਾਰ ਉਦੋਂ ਕਿਉਂ ਨਹੀਂ ਬੋਲੀ? ਇਹ ਕੀ ਲੱਗਦਾ ਕਿ ਇਸ ਦੇ ਵਿੱਚ ਦੋ ਪਹਿਲੂ ਨੇ ਹਰ ਇੱਕ ਚੀਜ਼ ਦੇ ਬਣੇ ਹੋਏ?
ਦੇਖੋ, ਕਿਹਾ ਕੁਛ ਹੋਰ ਜਾਂਦਾ, ਦਿਖਾਇਆ ਕੁਛ ਹੋਰ ਜਾਂਦਾ। ਜਿਹੜੇ ਬਿਆਨ ਨੇ, ਜਿਹੜੀ ਪੋਲੀਟੀਕਲ ਸਟੇਟਮੈਂਟ ਨੇ, ਸਿਰਫ ਲੋਕਾਂ ਨੂੰ ਖੁਸ਼ ਕਰਨ ਵਾਸਤੇ, ਕਿਉਂਕਿ ਹੁਣ ਉੱਥੇ ਇਲੈਕਸ਼ਨ ਹੈ, ਜਿਮਨੀ ਚੋਣ ਹੋ ਰਹੀ ਹੈ ਜਲੰਧਰ ਦੇ ਵਿੱਚ, ਉਸ ਦਾ ਇਫੈਕਟ ਪੈਣਾ। ਅਤੇ ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸਦਾ ਕਿ ਪੰਜਾਬ ਦੇ ਵਿੱਚ ਜਿਹੜੀ ਇਲੈਕਸ਼ਨਸ ਹੋਈਆਂ ਨੇ, ਉਹਦੇ ਵਿੱਚ ਸਭ ਤੋਂ ਵੱਡੇ ਮਾਰਜਨ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਵੋਟਾਂ ਜਿੱਤੇ ਨੇ। ਇੱਕ ਲੱਖ ਸਤਾਨਵੇਂ ਹਜ਼ਾਰ ਦਾ ਮਾਰਜਨ, ਨੀਅਰ ਅਬਾਊਟ ਦੋ ਲੱਖ ਦਾ ਮਾਰਜਨ, ਚਾਰ ਲੱਖ ਸਮਥਿੰਗ ਵੋਟ ਪਈ ਹੈ ਉਹਨਾਂ ਨੂੰ ਅਤੇ ਦੋ ਲੱਖ ਦਾ ਮਾਰਜਨ, ਨਾ ਹੀ ਐਡਾ ਕਿਸੇ ਦਾ ਮਾਰਜਨ ਹੈ, ਨਾ ਹੀ ਇਹਨੂੰ ਕਿਸੇ ਨੂੰ ਵੋਟ ਪਈ ਹੈ। ਉਹ ਉਹਦੇ ਕਰਕੇ ਹੀ ਫਰੀਦਕੋਟ ਸੀਟ ਜਿੱਥੇ ਵਿੱਚ ਭਾਈ ਸਰਬਜੀਤ ਸਿੰਘ ਖਾਲਸਾ, ਉਹ ਸੀਟ ਵੀ ਚੰਗੇ ਮਾਰਜਨ ਦੇ ਨਾਲ ਜਿੱਤੀ ਗਈ ਹੈ। ਲੋਕਾਂ ਨੇ ਇਕਮੁੱਠ ਹੋ ਕੇ ਵੋਟ ਪਾਈ ਹੈ, ਇਕਜੁੱਟ ਹੋ ਕੇ ਵੋਟ ਪਾਈ ਹੈ। ਇਹ ਪੰਥਕ ਲਹਿਰ ਪੰਜਾਬ ਦੇ ਵਿੱਚ ਚੱਲ ਪਈ ਹੈ, ਜੋ ਲੋਕਾਂ ਦੇ ਦਿਲਾਂ ਵਿੱਚ ਸੀ ਉਹ ਬਾਹਰ ਆ ਗਈ ਹੋਈ ਹੈ। ਹੁਣ ਉਹ ਕਿਤੇ ਉਸ ਚੀਜ਼ ਦਾ ਇਫੈਕਟ ਨਾ ਹੋਵੇ, ਕੇਵਲ ਜਿਹਨੂੰ ਕਹਿੰਦੇ ਹੁੰਦੇ ਨਾ ਕਿ ਇੱਕ ਗੋਂਗਲੂਆਂ ਤੋਂ ਮਿੱਟੀ ਝੜ ਝਾੜਨ ਵਾਲੀ ਗੱਲ ਹੈ, ਦਿਖਾਉਣ ਵਾਸਤੇ ਆਈ ਵਾਸ਼ ਕੀਤਾ ਜਾ ਰਿਹਾ, ਕੇਵਲ ਬਿਆਨਬਾਜ਼ੀ ਹੈ, ਸਟੇਟਮੈਂਟਸ ਹੈ। ਜੇ ਸੁਹਿਰਦ ਸੀ ਤਾਂ ਐਨ ਐਸ ਏ ਕਿਉਂ ਨਹੀਂ ਵਧਾਈ ਗਈ? ਜੇ ਸੁਹਿਰਦ ਸੀ ਤਾਂ ਭਾਈ ਅੰਮ੍ਰਿਤਪਾਲ ਸਿੰਘ ਜਦੋਂ ਇਲੈਕਸ਼ਨ ਦੇ ਵਿੱਚ ਇੰਨੇ ਸਟੰਟ ਕਿਉਂ ਉੱਥੇ ਖੇਲੇ ਗਏ ਸਰਕਾਰਾਂ ਵੱਲੋਂ ਜਾਂ ਆਪੋਜੀਸ਼ਨ ਪਾਰਟੀਆਂ ਵੱਲੋਂ? ਜੇ ਸੁਹਿਰਦ ਸੀ ਤਾਂ ਕਿਉਂ ਨਹੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦੀ ਜੇਲ੍ਹ ਵਿੱਚ ਰੱਖਿਆ ਗਿਆ? ਜੇ ਸੁਹਿਰਦ ਸੀ ਤਾਂ ਕਿਉਂ ਨੌਜਵਾਨਾਂ ਦੇ ਉੱਪਰ ਨਜਾਇਜ਼ ਕੇਸ ਪਾਏ ਜਾ ਰਹੇ ਨੇ? ਜੇ ਸੁਹਿਰਦ ਨੇ ਤਾਂ ਕਿਉਂ ਪੰਜਾਬ ਦਾ ਮਾਹੌਲ ਵਿਗਾੜਿਆ ਜਾ ਰਿਹਾ? ਜੇ ਸੁਹਿਰਦ ਨੇ ਤਾਂ ਕਿਉਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਉੱਥੇ ਜਦੋਂ ਬਾਕੀ ਸਾਰਿਆਂ ਨੇ ਸਹੁੰ ਚੁੱਕਣੀ ਸੀ ਉੱਥੋਂ ਨਾ ਬੋਲਿਆ ਗਿਆ? ਕੀ ਗੱਲ ਸਰਕਾਰ ਨੂੰ ਪਤਾ ਨਹੀਂ ਸੀ? ਉੱਥੇ ਜਦੋਂ ਨਾ ਬੋਲਿਆ ਜਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਪੰਜਾਬ ਖਡੂਰ ਸਾਹਿਬ ਕੰਸਟੀਚੁਐਂਸੀ ਤੋਂ, ਤਾਂ ਅੱਗੇ ਕੋਈ ਆਉਂਦਾ, ਜੇ ਕੋਈ ਹੋਵੇ ਬੰਦਾ ਤਾਂ ਤਾਂ ਆਏਗਾ। ਫਿਰ ਇੱਕ ਲਾ ਕਹਿੰਦੇ ਕਹਿ ਰਹੇ ਨੇ ਕਿ ਦੋ ਮਹੀਨੇ ਦੇ ਵਿੱਚ ਵਿੱਚ ਜੇ ਨਹੀਂ ਸਹੁੰ ਚੱਕੀ ਜਾਂਦੀ ਤਾਂ ਡਿਸਕੁਆਲੀਫਾਈ ਹੋ ਜਾਂਦਾ, ਤਾਂ ਉਹਨੇ ਮੈਂਬਰਸ਼ਿਪ ਰੱਦ ਹੋ ਸਕਦੀ ਹੈ।
ਮੈਂਬਰਸ਼ਿਪ ਵੀ ਰੱਦ ਹੋ ਸਕਦੀ ਹੈ। ਤੁਹਾਨੂੰ ਲੱਗਦਾ ਹੈ ਕਿ ਇਸ ਦੇ ਵਿੱਚ ਫਿਰ ਪੰਜਾਬ ਸਰਕਾਰ ਦੀ ਸਭ ਤੋਂ ਵੱਡੀ ਗਲਤੀ ਹੈ, ਜਿਸ ਤਰੀਕੇ ਨਾਲ ਹੁਣ ਚਿੱਠੀ ਲਿਖ ਰਹੇ ਆ ਸਪੀਕਰ ਨੂੰ, ਤੇ ਪਹਿਲਾਂ ਚਿੱਠੀ ਲਿਖਣੀ ਚਾਹੀਦੀ ਸੀ ਕਿ ਸਹੁੰ ਚੁਕਵਾ ਦਿਓ, ਜਦੋਂ ਸਾਰੇ ਮੈਂਬਰ ਆਫ ਪਾਰਲੀਮੈਂਟ ਨੇ, ਪੰਜਾਬ ਦਿਆਂ ਨੇ ਵੀ ਚੁੱਕੀ ਹੈ, ਬਾਕੀਆਂ ਦਿਆਂ ਨੇ ਚੁੱਕੀ?
ਦੇਖੋ, ਜਦੋਂ ਗੱਲ ਪਤਾ ਕੀ ਸੀ, ਜਦੋਂ ਉੱਥੇ ਸਹੁੰ ਚੁੱਕਣੀ ਸੀ ਨਾ, ਇੱਕ ਸੰਪੂਰਨ ਬਾਣੇ ਦੇ ਵਿੱਚ, ਦਮਾਲੇ ਦੇ ਵਿੱਚ, ਚੋਲੇ ਦੇ ਵਿੱਚ ਇੱਕ ਅੰਮ੍ਰਿਤਧਾਰੀ ਸਿੰਘ ਨੇ ਉੱਥੇ ਸਹੁੰ ਚੁੱਕਣੀ ਸੀ ਜਾ ਕੇ ਪਾਰਲੀਮੈਂਟ ਦੇ ਵਿੱਚ, ਤਾਂ ਪੂਰੀ ਦੁਨੀਆ ਨੇ ਵਰਲਡ ਵਾਈਡ ਦੇਖਣਾ ਸੀ ਕਿ ਪੂਰੇ ਵਰਲਡ ਦੇ ਵਿੱਚੋਂ, ਪੂਰੇ ਇੰਡੀਆ ਦੇ ਵਿੱਚੋਂ ਪੰਜ ਸੌ ਤਰਤਾਲੀ ਦੇ ਵਿੱਚੋਂ ਇੱਕ ਬੰਦਾ ਇੱਕ ਇਹੋ ਜਿਹਾ ਜਿਹੜਾ ਆਪਣੇ ਪੂਰਨ ਬਾਣੇ ਦੇ ਵਿੱਚ, ਜਿਹਨੇ ਇੱਕ ਸੋਸ਼ਲ ਰਿਫਾਰਮ ਸਟਾਰਟ ਕੀਤਾ ਹੋਇਆ ਸੀ, ਸਮਾਜ ਸੁਧਾਰ ਲਹਿਰ ਸ਼ੁਰੂ ਕੀਤੀ ਹੋਈ ਸੀ, ਉਹ ਬੰਦਾ ਸਹੁੰ ਚੱਕ ਰਿਹਾ। ਉੱਥੇ ਉਹਨੂੰ ਹਾਈਲਾਈਟ ਨਹੀਂ ਕਰਨਾ ਚਾਹਣਾ ਚਾਹ ਰਹੇ ਹੈਗੇ ਵੀ ਕਿਸ ਤਰੀਕੇ ਨਾਲ ਕਿਤੇ ਸਿੱਖੀ ਦਾ ਪ੍ਰਚਾਰ ਨਾ ਹੋ ਜਾਵੇ, ਕਿਸ ਤਰੀਕੇ ਨਾਲ ਪੰਜਾਬ ਦਾ ਚਿਹਰਾ ਨਾ, ਕਿਉਂਕਿ ਉਹ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਿਹਾ ਭਾਈ ਅੰਮ੍ਰਿਤਪਾਲ ਸਿੰਘ, ਪੰਜਾਬ ਦਾ ਚਿਹਰਾ। ਚਾਰ ਲੱਖ ਲੋਕਾਂ ਦੀ ਆਵਾਜ਼ ਨਹੀਂ, ਕੇਵਲ ਕੇਵਲ ਇੱਕ ਕੰਸਟੀਚੁਐਂਸੀ, ਇੱਕ ਹਲਕੇ ਦੇ ਵਿੱਚ ਚਾਰ ਲੱਖ ਲੋਕਾਂ ਨੇ ਵੋਟ ਪਾਈ ਹੈ ਤੇ ਉਸ ਚੀਜ਼ ਦੀ ਲਹਿਰ ਦਾ ਅਸਰ ਪੂਰੇ ਪੰਜਾਬ ਦੇ ਵਿੱਚ ਗਿਆ। ਤੁਸੀਂ ਦੇਖੋ ਹਰ ਹਲਕੇ ਦੇ ਵਿੱਚ ਜਿੱਥੇ ਪੰਥਕ ਉਮੀਦਵਾਰ ਖੜ੍ਹੇ ਸੀ, ਜਿਨ੍ਹਾਂ ਦਾ ਕੋਈ ਨਾਮ ਹੀ ਨਹੀਂ ਸੀ, ਉਹਨਾਂ ਦੀ ਵੋਟ ਪਰਸੈਂਟੇਜ ਦੇਖੋ ਕਿੰਨੀ ਵਧੀ ਹੈ। ਤੇ ਜੇ ਅੱਜ ਪੰਜਾਬ ਦੇ ਵਿੱਚ ਇਲੈਕਸ਼ਨਸ ਹੋ ਜਾਣ ਤਾਂ ਪੰਥਕ ਵੋਟ, ਕਿਉਂਕਿ ਮੈਂ ਹਰ ਵਾਰੀ ਹਰ ਜਗ੍ਹਾ 'ਤੇ ਕਹਿੰਦਾ ਹੁੰਦਾ, ਪ੍ਰੋਫੈਸਰ ਪੂਰਨ ਸਿੰਘ ਕਹਿੰਦੇ ਸੀ ਕਿ ਪੰਜਾਬ ਜਿਉਂਦਾ ਗੁਰਾਂ ਦੇ ਨਾਂ 'ਤੇ, ਇਹ ਪੰਜਾਬ ਗੁਰਾਂ ਦੇ ਨਾਂ 'ਤੇ ਜਿਉਂਦਾ ਤੇ ਪੰਜਾਬ ਦੇ ਲੋਕਾਂ ਲੋਕਾਂ ਦਾ, ਆਵਾਮ ਦਾ, ਸੰਗਤ ਦਾ ਗੁਰਾਂ 'ਚ ਵਿਸ਼ਵਾਸ ਹੈ। ਪੰਜਾਬ ਬਾਕੀਆਂ ਨਾਲੋਂ ਹਟ ਕੇ ਹੈ। ਜੋ ਇੰਡੀਆ ਨਹੀਂ ਕੁਛ ਕਰਦਾ, ਜਦੋਂ ਇੰਡੀਆ ਇੱਕ ਪਾਸੇ ਹੁੰਦਾ ਤਾਂ ਇਹਨਾਂ ਨੇ ਹਟ ਕੇ ਆਪਣਾ ਮੈਂਡੇਟ ਦੇਣਾ ਹੁੰਦਾ, ਇਹਨਾਂ ਨੇ ਇਹ ਆਪਣਾ ਹਟ ਕੇ ਚੱਲਦਾ ਪੂਰੀ ਦੁਨੀਆ ਨਾਲੋਂ, ਜੋ ਤੌਰ ਤਰੀਕੇ ਨੇ ਸਾਡੇ ਵੱਖਰੇ ਨੇ। ਇਸ ਗੱਲ ਕਰਕੇ ਹੀ ਉਦੋਂ ਨਹੀਂ ਦੱਸਿਆ ਕਿ ਪਾਰਲੀਮੈਂਟ ਦੇ ਵਿੱਚ ਸਹੁੰ ਚੁੱਕੀ ਜਾਵੇ। ਹੁਣ ਕਹਿ ਰਹੇ ਨੇ ਕਿਉਂਕਿ ਜਲੰਧਰ ਦੀ ਜਿਮਨੀ ਚੋਣ ਹੈ, ਸਿਰਫ ਲੋਕਾਂ ਨੂੰ ਦੱਸਿਆ ਜਾਵੇ ਕਿ ਅਸੀਂ ਆਈ ਵਾਸ਼ ਮਗਰਮੱਛ ਦੇ ਹੰਝੂ ਵਹਾ ਰਹੇ ਆ ਕਿ ਉਹਦੇ ਕਰਕੇ ਹੈ। ਦੂਜੀ ਗੱਲ, ਜਿਮਨੀ ਜੇ ਦੋ ਮਹੀਨੇ 'ਚ ਕਹਿ ਰਹੇ ਡਿਸਕੁਆਲੀਫਾਈ, ਜੇਲ੍ਹ ਵਿੱਚ ਤੁਹਾਡੇ ਹੈ, ਸਿਕਿਉਰਿਟੀ ਤੁਹਾਡੇ 'ਚ ਹੈ, ਤਾਂ ਤੁਸੀਂ ਕਹਿ ਸਕਦੇ ਹੋ। ਮੈਂ ਤਾਂ ਹੈਰਾਨ ਹੈ ਇੱਥੋਂ ਦੇ ਲਾਅ, ਸਾਡਾ ਲਾਅ ਦਾ ਸਿਸਟਮ ਕੀ ਹੈ, ਸਾਡਾ ਕਾਨੂੰਨ ਵਿਵਸਥਾ ਕਿਵੇਂ ਦੀ ਹੈ। ਜੇ ਤਾਂ ਬੰਦਾ ਆਪ ਡਿਨਾਈ ਕਰੇ ਕਿ ਮੈਂ ਨਹੀਂ ਜਾਣਾ, ਫਿਰ ਤਾਂ ਉਹਦੀ ਡਿਸਕੁਆਲੀਫਾਈ ਹੋ ਸਕਦਾ, ਫਿਰ ਤਾਂ ਉਹਦੀ ਸਦੱਸਿਆ ਜਿਹੜੀ ਰੱਦ ਹੋ ਸਕਦੀ ਹੈ, ਜਿਹੜੀ ਉਹਦੀ ਮੈਂਬਰਸ਼ਿਪ ਹੈ। ਤੁਹਾਡੀ ਜੇਲ੍ਹ ਦੇ ਵਿੱਚ ਹੈ, ਤੁਸੀਂ ਚੱਕ ਕੇ ਨਜਾਇਜ਼ ਜੇਲ੍ਹ ਦੇ ਵਿੱਚ ਰੱਖਿਆ ਹੋਇਆ, ਤੁਸੀਂ ਉਹਨੂੰ ਬਾਹਰ ਨਹੀਂ ਆਉਣ ਦੇ ਰਹੇ। How it can be possible? ਹੋ ਸਕਦਾ ਕਿ ਬੰਦਾ ਕਿਵੇਂ ਆ ਕੇ ਸਹੁੰ ਚੱਕ ਸਕਦਾ ਬਈ?
ਬਿਲਕੁਲ।
ਸਹੁੰ ਚੱਕ ਨਹੀਂ ਸਕਦਾ, ਤੁਸੀਂ ਉਹਦੀ ਮੈਂਬਰਸ਼ਿਪ ਕਿਵੇਂ? ਇੱਕ ਗੱਲ ਹੋਰ ਨੋਟ ਕਰ ਲਿਓ, ਅੱਤ ਤੇ ਖੁਦਾ ਦਾ ਵੈਰ ਹੁੰਦਾ। ਜੇ ਤੁਸੀਂ ਚਾਹੁੰਦੇ ਹੋ ਵੀ ਇਸ ਤਰੀਕੇ ਨਾਲ ਕਿਤੇ ਉਹਨੇ ਮੈਂਬਰਸ਼ਿਪ ਰੱਦ ਹੋ ਜਾਏਗੀ, ਤਾਂ ਦੁਬਾਰਾ ਇਲੈਕਸ਼ਨ ਫੇਰ ਹੋਣੀ ਹੈ, ਇਲੈਕਸ਼ਨ ਫੇਰ ਭਾਈ ਅੰਮ੍ਰਿਤਪਾਲ ਸਿੰਘ ਲੜਨੀ ਹੈ। ਜੇ ਹੁਣ ਦੋ ਲੱਖ ਦਾ ਹੀ ਮਾਰਜਨ ਹੈ ਨਾ, ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਪੂਰੇ ਇੰਡੀਆ ਦੇ ਵਿੱਚ ਸਭ ਤੋਂ ਵੱਡਾ ਮਾਰਜਨ ਵੱਡਾ ਮਾਰਜਨ ਹੋਏਗਾ। ਤੁਸੀਂ ਜਾ ਕੇ ਕਦੇ ਖਡੂਰ ਸਾਹਿਬ ਦੇ ਲੋਕਾਂ ਨੂੰ ਪੁੱਛ ਕੇ, ਭਾਵੇਂ ਹੁਣ ਖਡੂਰ ਸਾਹਿਬ ਛੱਡੋ, ਭਾਵੇਂ ਪੰਜਾਬ ਦੇ ਕਿਸੇ ਹਲਕੇ ਤੋਂ ਖੜ੍ਹ ਜਾਣ, ਬਹੁਤ ਵੱਡੇ ਮਾਰਜਨ ਨਾਲ ਜਿੱਤੇ ਗਏ। ਇਹ ਤੁਸੀਂ ਜਿਹੜੀ ਅੰਦਰ ਸਪਿਰਿਟ ਹੈ ਨਾ, ਜੋ ਭਾਵ ਤੁਸੀਂ ਸਮਝ ਨਹੀਂ ਰਹੇ, ਤੁਸੀਂ ਸਿਰਫ ਬਾਹਰੋਂ ਬਾਹਰੋਂ ਦੇਖ ਰਹੇ ਹੋ। ਐਕਚੁਅਲੀ ਪੰਜਾਬ ਦੇ ਲੋਕਾਂ ਦਾ ਦਰਦ ਤਾਂ ਪਛਾਣੋ ਨਾ। ਪੰਜਾਬ ਦੇ ਅੰਦਰ ਦਰਦ ਕੀ ਹੈ, ਲੋਕਾਂ ਦੇ ਸੰਗਤ ਦੇ ਅੰਦਰ ਦਰਦ ਕੀ ਹੈ। ਸਾਡੀਆਂ ਮੰਗਾਂ ਨੇ ਮਾਈਨੋਰਿਟੀਜ਼ ਦੀਆਂ, ਘੱਟ ਗਿਣਤੀ ਦੀਆਂ ਯਾਰ ਮੰਗਾਂ ਨੇ ਕੁਛ, ਤੁਸੀਂ ਕਿਸੇ ਜਸਟੀਫਾਈ ਨਹੀਂ ਕੀਤਾ, ਕਦੇ ਕਦੇ ਸਾਡੇ ਜ਼ਖਮਾਂ ਤੇ ਮੱਲਮ ਲਾਈ ਹੋਈ ਨਹੀਂ। ਇਸ ਗੱਲ ਕਰਕੇ ਇਹ ਵਿਦਰੋਹ ਹੈ। ਇਹ ਸਾਡਾ ਜੋਸ਼ ਜਿਹੜਾ ਅੰਦਰੋਂ ਉੱਬਲ ਉੱਬਲ ਕੇ ਬਾਰ-ਬਾਰ ਆਉਂਦਾ ਨਾ, ਕਦੇ ਕਦੇ ਭਾਈ ਅੰਮ੍ਰਿਤਪਾਲ ਦੇ ਰੂਪ ਦੇ ਵਿੱਚ, ਕਦੇ ਭਾਈ ਦੀਪ ਸਿੱਧੂ ਦੇ ਰੂਪ ਦੇ ਵਿੱਚ, ਜਾਂ ਕਦੇ ਹੋਰ, ਜਾਂ ਕਿਸਾਨੀ ਮੋਰਚੇ ਦੇ ਵਿੱਚ, ਜਾਂ ਦਿੱਲੀ ਜਿਹੜਾ ਪ੍ਰੋਟੈਸਟ ਹੋਇਆ ਉਹਦੇ ਵਿੱਚ, ਇਹ ਮੁੜ ਮੁੜ ਕੇ ਉਹੀ ਰਿਵਾਈਵ ਹੋ ਰਿਹਾ।
ਬਿਲਕੁਲ।
ਸਮਝਣ ਦੀ ਲੋੜ ਹੈ।
ਦੂਜੇ ਪਾਸੇ ਅਕਾਲੀ ਦਲ ਦਾ ਕਹਿੰਦੇ ਰਿਵਾਈਵਲ ਚਾਹੀਦਾ ਸੀਗਾ, ਅਕਾਲੀ ਦਲ ਦੋ ਧੜਿਆਂ 'ਚ ਹੋ ਗਿਆ, ਧੜੇ ਤਾਂ ਪਹਿਲਾਂ ਹੀ ਬੜੇ ਨੇ, ਹੋਰ ਫਿਰ ਧੜੇ ਹੋ ਗਏ। ਕਹਿੰਦੇ ਜਦੋਂ ਜੀ ਕੱਚਾ ਕੱਚਾ ਹੋਵੇ ਨਾ, ਕਹਿੰਦੇ ਉਦੋਂ ਨਿੰਬੂ ਪਾਣੀ ਪੀ ਲੈਂਦੇ ਆ। ਤੇ ਹੁਣ ਤੁਸੀਂ ਅਕਾਲੀ ਦਲ ਦਾ ਕੀ ਚੀਜ਼ਾਂ ਦੇਖ ਰਹੇ ਹੋ? ਹੁਣ ਜੀ ਉਹਨਾਂ ਦਾ ਵੀ ਕੱਚਾ ਹੋ ਰਿਹਾ, ਹੁਣ ਕਿਹੜੇ ਪਾਸੇ ਨੂੰ ਜਾ ਰਿਹਾ ਅਕਾਲੀ ਦਲ?
ਵੇਖੋ, ਪਤਾ ਨਾ, ਬੜੀ ਨਾ ਅਫਸੋਸ ਵਾਲੀ ਗੱਲ ਹੈ। ਮੈਂ ਚਾਹੁੰਦਾ ਨਹੀਂ ਸੀ ਅਕਾਲੀ ਦਲ ਇਸ ਤਰੀਕੇ ਨਾਲ ਹਾਲਾਤ ਹੋਵੇ, ਪਰ ਜਦੋਂ ਜਿਹੜੇ ਕਾਬਜ ਹੋ ਜਾਣ ਨਾ, ਉੱਤੇ ਮਹੰਤ ਬਣ ਕੇ ਬੈਠ ਜਾਣ ਇੱਕ ਕਬਜ਼ਾ ਕਰਕੇ, ਹਾਲਾਤ ਉਹਨਾਂ ਨੇ ਕਰੇ। ਅਕਾਲੀ ਦਲ ਮਾੜਾ ਨਹੀਂ ਹੈਗਾ। ਅਕਾਲੀ ਦਲ ਉੱਨੀ ਸੌ ਵੀਹ 'ਚ ਸਥਾਪਨਾ ਹੋਈ ਸੀ ਅਕਾਲੀ ਦਲ ਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਅਦ 'ਚੋਂ ਬਣੀ ਸੀ, ਅਕਾਲੀ ਦਲ ਪਹਿਲਾਂ ਬਣਿਆ ਸੀ। ਤਾਂ ਅਕਾਲੀ ਦਲ ਦੇ ਵਿੱਚ ਅਕਾਲੀ ਦਲ ਬੜਾ ਇੱਕ ਸੰਘਰਸ਼ਮਈ ਸੰਘਰਸ਼ਾਂ 'ਚੋਂ ਨਿਕਲ ਕੇ ਤਾਂ ਬੜੀਆਂ ਕੁਰਬਾਨੀਆਂ ਨਾਲ ਹੋਂਦ 'ਚ ਆਇਆ ਸੀ। ਸੰਤ ਫਤਿਹ ਸਿੰਘ ਵਰਗੇ, ਗਿਆਨੀ ਕਰਤਾਰ ਸਿੰਘ ਵਰਗੇ, ਬੜੇ ਬੜੇ ਗਿਆਨੀ ਗੁਰਮੁਖ ਸਿੰਘ ਮੁਸਾਫਰ ਵਰਗੇ, ਮਾਸਟਰ ਤਾਰਾ ਸਿੰਘ ਵਰਗੇ, ਅਕਾਲੀ ਦਲ ਦੇ ਵਿੱਚ ਉਹ ਉਹ ਇੱਦਾਂ ਦੇ ਮਤਲਬ ਨਿਸ਼ਕਾਮ ਇਨਸਾਨ, ਜਥੇਦਾਰ। ਜਥੇਦਾਰ ਇੱਕ ਬੜੀ ਮਾਣ ਵਾਲੀ ਗੱਲ ਹੁੰਦੀ ਸੀ। ਪਿੰਡ 'ਚ ਹੁੰਦਾ ਕੋਈ ਕੋਈ ਜਥੇਦਾਰ ਹੈ ਤਾਂ ਲੋਕੀ ਕਹਿੰਦਾ ਸੀ ਬੜੇ ਸਤਿਕਾਰ ਵਾਲੀ ਗੱਲ ਹੈ ਕਿ ਜਥੇਦਾਰ ਨਾਲ ਲਫ਼ਜ਼ ਲੱਗ ਗਿਆ।
ਬਿਲਕੁਲ, ਮੈਂ ਤੁਹਾਡੀ ਗੱਲ ਰੋਕਣਾ ਚਾਹਾਂਗਾ। ਜਿਸ ਤਰੀਕੇ ਨਾਲ ਤੁਸੀਂ ਇੰਨੇ ਸੁਚੱਜੇ ਢੰਗ ਨਾਲ ਇਹ ਗੱਲਾਂ ਕਹਿ ਰਹੇ ਹੋ, ਲੋਕ ਤਾਂ ਕਹਿੰਦੇ ਨੇ ਅਕਾਲੀ ਦਲ ਸੀ, ਅਕਾਲੀ ਦਲ ਹੈ, ਅਕਾਲੀ ਦਲ ਰਹੇਗਾ। ਕਹਿੰਦੇ ਉਹੀ ਰਹੇਗਾ ਜਿਹੜਾ ਪਹਿਲਾਂ ਪੁਰਾਣਾ ਸੀਗਾ, ਕਹਿੰਦੇ ਇਹ ਤਾਂ ਕਾਲੀ ਦਾਲ ਹੈ, ਇਸ ਤਰੀਕੇ ਨਾਲ ਕਹਿੰਦੇ ਨੇ ਲੋਕ।
ਦੇਖੋ, ਹਾਲਾਤ ਕਿਉਂ ਆਏ, ਗੱਲ ਸਮਝਣ ਦੀ ਲੋੜ ਹੈ। ਅਕਾਲੀ ਦਲ ਕਿਉਂ ਕਹਿ ਕੇ ਜਿਸ ਸ਼੍ਰੋਮਣੀ ਅਕਾਲੀ ਦਲ ਨੂੰ ਇੰਨੀ ਸਤਿਕਾਰ ਭਰੀ, ਜਿਹਨੂੰ ਪੰਥਕ ਪਾਰਟੀ, ਇੱਥੋਂ ਤੱਕ ਵੀ ਲੋਕੀ ਕਹਿੰਦੇ ਸੀ ਕਿ ਜਿਹੜੀ ਤੱਕੜੀ ਹੈ ਇਹ ਬਾਬੇ ਨਾਨਕ ਦੀ ਹੈ, ਕਿਉਂਕਿ ਲੋਕੀ ਨਾ ਪੰਜਾਬ ਦੇ ਲੋਕ ਸੀ। ਫਿਰ ਉਹ ਗੱਲ ਉੱਥੇ ਹੀ ਹੋਣੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਪੰਥਕ ਪਾਰਟੀ ਸੀ, ਪੰਥਕ ਹਿੱਤਾਂ ਲਈ ਬਣੀ ਸੀ, ਪੰਥਕ ਮੁੱਦਿਆਂ ਨੂੰ ਉਜਾਗਰ ਕਰਨ ਲਈ, ਪੰਥਕ ਮੁੱਦਿਆਂ ਦੇ ਉੱਪਰ ਪੰਜਾਬ ਦੇ ਮੁੱਦਿਆਂ ਉੱਪਰ ਗੱਲ ਕਰਨ ਲਈ ਬਣੀ ਸੀ ਇਹ, ਕਿਉਂਕਿ ਇਹ ਉਹ ਪਾਰਟੀ ਜਿਹੜੀ ਕਹਿੰਦੇ ਸੀ ਕਿ ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ।
ਉਜਾਗਰ ਕਰਨਾ।
ਹੁਣ ਪਤਾ ਕੀ ਬਣ ਗਿਆ? ਜਦੋਂ ਤੋਂ ਅਕਾਲੀ ਦਲ ਬਾਦਲ ਆ ਗਿਆ, ਬਾਦਲ ਨੇ ਇੱਕ ਪ੍ਰਾਈਵੇਟ ਲਿਮਟਿਡ ਕੰਪਨੀ ਬਣਾਤੀ। ਹੁਣ ਤਾਂ ਅਕਾਲੀ ਦਲ ਕਹਿਣ ਲੱਗੇ, ਸਾਨੂੰ ਸ਼ਰਮ ਆਉਣੀ ਚਾਹੀਦੀ ਹੈ, ਜਿਸ ਇਸ ਬਾਦਲ ਪਰਿਵਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਨ੍ਹਾਂ ਨੇ ਕਬਜ਼ਾ ਕਰ ਲਿਆ, ਭਾਵੇਂ ਪ੍ਰਕਾਸ਼ ਸਿੰਘ ਬਾਦਲ ਸੀ। ਮੈਂ ਇਹ ਨਹੀਂ ਗੱਲ ਕਹਿੰਦਾ, ਠੀਕ ਹੈ ਅੱਜ ਉਹ ਚੜ੍ਹਾਈ ਕਰ ਗਏ। ਜਦੋਂ ਤੁਸੀਂ ਇੰਨਾ ਅੱਤਿਆਚਾਰ ਕਰਕੇ ਇਸ ਤਰੀਕੇ ਨਾਲ ਪਾਪ ਕਰਕੇ ਜਾਓਗੇ ਤਾਂ ਗੱਲਾਂ ਤਾਂ ਬਾਅਦ ਚ ਹੋਣੀਆਂ ਨੇ। ਇੱਥੇ ਔਰੰਗਜ਼ੇਬ ਨੂੰ ਵੀ ਯਾਦ ਰੱਖਿਆ ਜਾਣਾ, ਇੱਥੇ ਸਾਹਿਬਜ਼ਾਦਿਆਂ ਨੂੰ ਵੀ ਯਾਦ ਰੱਖਿਆ ਜਾਣਾ, ਇੱਥੇ ਜ਼ਕਰੀਆ ਖਾਨ ਨੂੰ ਵੀ ਯਾਦ ਰੱਖਿਆ ਜਾਣਾ, ਇੱਥੇ ਭਾਈ ਤਾਰੂ ਸਿੰਘ ਨੂੰ ਵੀ ਯਾਦ ਰੱਖਿਆ ਜਾਣਾ, ਇੱਥੇ ਮੀਰ ਮੰਨੂ ਨੂੰ ਵੀ ਯਾਦ ਰੱਖਿਆ ਜਾਣਾ, ਇੱਥੇ ਸ਼ਹੀਦ ਸਿੰਘ ਸਿੰਘਣੀ ਨੂੰ ਵੀ ਯਾਦ ਰੱਖਿਆ ਜਾਣਾ। ਪਰ ਯਾਦ ਕਿਵੇਂ ਰੱਖਿਆ ਜਾਣਾ? ਇੱਥੇ ਫਰੁੱਖਸੀਰ ਨੂੰ ਵੀ ਯਾਦ ਰੱਖਿਆ ਜਾਂਦਾ, ਬਾਬਾ ਬੰਦਾ ਸਿੰਘ ਬਹਾਦਰ ਨੂੰ ਵੀ ਯਾਦ ਰੱਖਿਆ ਜਾਂਦਾ, ਵਜ਼ੀਦ ਖਾਨ ਨੂੰ ਵੀ ਯਾਦ ਰੱਖਿਆ ਜਾਂਦਾ, ਤੇ ਇੱਥੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਵੀ ਯਾਦ ਰੱਖਿਆ ਜਾਂਦਾ। ਪਰ ਵਿਲਨ ਕੌਣ ਹੈ ਤੇ ਹੀਰੋ ਕੌਣ ਹੈ, ਨਾਇਕ ਕੌਣ ਹੈ, ਖਲਨਾਇਕ ਕੌਣ ਹੈ, ਯਾਦ ਕਿਸ ਤਰੀਕੇ ਨਾਲ ਕੀਤਾ ਜਾਂਦਾ ਹੈ? ਮੈਂ ਬੜੇ ਅਫਸੋਸ ਨਾਲ ਕਹਿ ਰਿਹਾ ਕਿ ਬਾਦਲ ਪ੍ਰਾਈਵੇਟ ਲਿਮਟਿਡ ਕੰਪਨੀ ਨੇ ਆ ਕੇ ਜਦੋਂ ਕਬਜ਼ਾ ਕਰਿਆ, ਇਹਨੂੰ ਇੱਕ ਘਰ ਦੀ ਪ੍ਰਾਪਰਟੀ, ਘਰ ਦੀ ਜਾਇਦਾਦ ਬਣਾ ਲਿਆ। ਸ਼੍ਰੋਮਣੀ ਅਕਾਲੀ ਦਲ ਆਪਣੇ ਉਹਨੂੰ ਅਸੂਲਾਂ ਤੋਂ ਗਰਕਦਾ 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 ਇਸ ਤਰੀਕੇ ਅੱਜ ਉੱਥੇ ਲਿਆ ਕੇ ਖੜ੍ਹਾ ਕਰਤਾ ਕਿ ਅੱਜ ਪੰਜਾਬ ਦੀ ਪੰਥਕ ਪਾਰਟੀ ਅੱਜ ਵਿਚਾਰੀ ਹੋ ਚੁੱਕੀ ਹੈ, ਅੱਜ ਉਹ ਬੇਸਹਾਰਾ ਹੋ ਚੁੱਕੀ ਹੈ, ਅੱਜ ਉਹਦੇ ਵਿੱਚ ਕੋਈ ਪੰਥਕ ਦਿੱਖ ਵਾਲਾ ਬੰਦਾ ਨਹੀਂ। ਇਹਦੇ ਵਿੱਚ ਘਰ ਭਰ ਲਿਆ ਸਾਰਾ ਪੰਜਾਬ ਲੁੱਟ ਕੇ, ਸਾਰਾ ਪੰਥ ਲੁ- ਪੰਥ ਲੁੱਟ ਕੇ ਆਪਣਾ ਘਰ ਭਰ ਲਿਆ, ਤੇ ਇਕੱਲਾ ਘਰ ਨਹੀਂ ਭਰਿਆ। ਹੋ ਸਕਦਾ ਸੀ, ਮੈਂ ਕਹਿੰਦਾ ਕੋਈ ਸੰਗਤ ਮਾਫ ਕਰ ਦਿੰਦੀ ਜੇ ਤੁਸੀਂ ਕੇਵਲ ਮਾਇਕ ਰੂਪ ਦੇ ਵਿੱਚ ਜਾਂ ਪੈਸੇ ਦੇ ਰੂਪ ਦੇ ਵਿੱਚ ਭਰਿਆ ਹੁੰਦਾ। ਜਦੋਂ ਤੁਸੀਂ ਸਿੱਖੀ ਸਿਧਾਂਤਾਂ ਨਾਲ ਖਿਲਵਾੜ ਕਰਤਾ ਨਾ, ਸਿੱਖੀ ਸਿਧਾਂਤਾਂ ਨੂੰ ਤੁਸੀਂ ਉਜਾੜਤਾ, ਉਦੋਂ ਗੱਲ ਬੜੀ ਨਮੋਸ਼ੀ ਵਾਲੀ ਹੋ ਜਾਂਦੀ ਹੈ। ਤੁਸੀਂ ਜਿਨ੍ਹਾਂ ਨੇ ਸਿੱਖਾਂ ਦੇ ਕਤਲ ਕੀਤੇ ਸੁਮੇਧ ਸੈਣੀ ਵਰਗੇ, ਤੁਸੀਂ ਜਾਣਬੁੱਝ ਕੇ ਸਿੱਖਾਂ ਨੂੰ ਚੜਾਣ ਕਰਕੇ ਪੰਜਾਬ ਦੇ ਡੀਜੀਪੀ ਲਾ ਕੇ ਰੱਖੇ। ਇਜ਼ਹਾਰ ਆਲਮ ਜਿਨ੍ਹਾਂ ਨੇ ਕੋਹ ਕੋਹ ਕੇ ਸਿੱਖਾਂ ਨੂੰ ਮਾਰਿਆ, ਸਿੱਖ ਨੌਜਵਾਨਾਂ ਨੂੰ, ਤੁਸੀਂ ਉਹਨਾਂ ਨੂੰ ਲਿਆ ਕੇ ਸਰਕਾਰਾਂ ਦੇ ਵਿੱਚ ਲਿਖ ਰੱਖਿਆ। ਜਿਸ ਸੌਦਾ ਸਾਧ ਨੇ ਗੁਰੂ ਸਾਹਿਬ ਦਾ ਸਵਾਂਗ ਰਚਿਆ, ਤੁਸੀਂ ਉਹਨਾਂ ਦੀਆਂ ਡਰੈਸਾਂ ਪਵਾ ਪਵਾ ਕੇ ਉਹਨਾਂ ਦੇ ਵਿੱਚ ਉੱਥੇ ਜਾ ਕੇ ਬੰਬੇ ਦੇ ਵਿੱਚ ਮੀਟਿੰਗਾਂ ਕੀਤੀਆਂ। ਫਿਰ ਜਸਟੀਫਾਈ ਕਰਨ ਦੇ ਵਾਸਤੇ ਬਾਨਵੇਂ ਲੱਖ ਦੇ ਇਸ਼ਤਿਹਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੋਲਕ ਦੇ ਵਿੱਚ, ਜਿਹਦੇ ਵਿੱਚ ਸੰਗਤ ਦਾ ਤਿਲ ਤਿਲ ਪੈਸਾ ਸੀ, ਦਸਾਂ ਨੌਆਂ ਦੀ ਕਿਰਤ ਸੀ, ਤੁਸੀਂ ਉਸ ਨੂੰ ਲਿਆ ਕੇ ਉਹਨੂੰ ਜਸਟੀਫਾਈ ਕੀਤਾ ਕਿ ਇਹ ਬੜਾ ਚੰਗਾ ਬੰਦਾ ਜੀ। ਫਿਰ ਤੁਸੀਂ ਉਹ ਅੱਤਿਆਚਾਰ ਕੀਤਾ, ਪੰਜਾਬ ਦੇ ਸਿੱਖ ਨੌਜਵਾਨਾਂ ਦੇ ਭੋਗਾਂ ਤੇ ਨਹੀਂ ਗਏ, ਉਹਨਾਂ ਦੇ ਕਾਤਲਾਂ ਦੇ ਭੋਗਾਂ ਤੇ ਜਾਂਦੇ ਰਹੇ ਹੋ। ਤੁਸੀਂ ਖਿਲਵਾੜ ਕੀਤਾ, ਤੁਸੀਂ ਧਰਮ ਨਾਲ ਖਿਲਵਾੜ ਕੀਤਾ, ਸਿੱਖੀ ਦੀ ਮਾਣ ਮਰਿਆਦਾ ਨਾਲ ਖਿਲਵਾੜ ਕੀਤਾ, ਸਿੱਖੀ ਰੋਹ ਰੀਤਾਂ ਨਾਲ ਖਿਲਵਾੜ ਕੀਤਾ। ਤੇ ਸੱਚ ਜਾਣਿਓ, ਆਪਣੇ ਮੂੰਹੋਂ ਕਿ ਕਿਹਾ ਸੀ ਨਾ ਕਿ ਜੇ ਅਸੀਂ ਤੇ ਗੁਰੂ ਦੀ ਗੁਰੂ ਘਰ ਦੀਆਂ ਬੇਅਦਬੀਆਂ, ਬੇਅਦਬੀ ਆਪ ਕਰਵਾਈ, ਫਿਰ ਉੱਥੇ ਬੇਅਦਬੀ ਦੇ ਬਾਅਦ ਜਦੋਂ ਡਾਂਗਾਂ ਵਰ੍ਹਾਈਆਂ, ਫਿਰ ਤੁਸੀਂ ਡਾਂਗਾਂ ਵਰ੍ਹਾਈਆਂ, ਗੋਲੀਆਂ ਚਲਾਈਆਂ, ਨੌਜਵਾਨ ਸ਼ਹੀਦ ਕੀਤੇ, ਤੇ ਆਪਣੇ ਮੂੰਹੋਂ ਕਿਹਾ ਸੀ ਵੀ ਜਿਨ੍ਹਾਂ ਨੇ ਕੀਤਾ ਉਹਨਾਂ ਦਾ ਕੱਖ ਨਾ ਰਵੇ। ਅੱਜ ਵਾਕਈ ਗੱਲ ਉਹ ਹੈ, ਅਕਾਲੀ ਦਲ ਸੀ, ਹੈ ਤੇ ਰਵੇਗਾ। ਅਕਾਲੀ ਦਲ ਫਿਰ ਮੁੜ ਕੇ ਰਿਵਾਈਵ ਹੋ ਜਾਏਗਾ, ਫਿਰ ਜਿਉਂਦਾ ਹੋ ਜਾਏਗਾ। ਪਰ ਤੁਸੀਂ ਕਿੱਥੇ ਸਟੈਂਡ ਕਰ ਗਏ? ਤੁਸੀਂ ਇਤਿਹਾਸ ਦੇ ਵਿੱਚ ਤੁਹਾਨੂੰ ਕਾਲੇ ਅੱਖਰਾਂ ਦੇ ਅੱਖਰਾਂ ਦੇ ਨਾਲ ਯਾਦ ਕੀਤਾ ਜਾਏਗਾ। ਤੇ ਮੈਂ ਤਾਂ ਬੇਨਤੀ ਕਰਦਾ ਜੇ ਅੱਜ ਸਿੱਖ ਜਿਉਂਦੇ ਨੇ ਤਾਂ ਜਿਨ੍ਹਾਂ ਨੇ ਅਕਾਲੀ ਦਲ ਬਰਬਾਦ ਕੀਤਾ, ਜੇ ਉਹਨਾਂ ਨੂੰ ਤੁਸੀਂ ਉਸ ਧੰਨ ਗੁਰੂ ਹਰਗੋਬਿੰਦ ਸਾਹਿਬ ਦੇ ਸ੍ਰੀ ਅਕਾਲ ਤਖਤ ਸਾਹਿਬ ਦੀ ਵਸੀਲ ਤੋਂ ਜਿੱਥੋਂ ਫਖਰੇ ਕੌਮ ਤੇ ਪੰਥ ਰਤਨ ਦਾ ਖਿਤਾਬ ਦਿੱਤਾ, ਉਹ ਵਾਪਸ ਲੈਣ ਦੀ ਗੱਲ ਤੁਰੇ, ਉਹ ਵਾਪਸ ਲੈਣ ਲਿਆ ਜਾਣਾ ਚਾਹੀਦਾ। ਅੱਜ ਅਕਾਲੀ ਦਲ ਦਾ ਇਹ ਹਾਲ ਕਰਤਾ ਤੁਸੀਂ ਆ ਕੇ, ਬਿਲਕੁਲ ਅੱਜ ਕੋਈ ਵਿਸ਼ਵਾਸ ਕਰਨ ਨੂੰ ਤਿਆਰ ਨਹੀਂ। ਅੱਜ ਕੋਈ ਜਿਹਨੂੰ ਜਥੇਦਾਰ ਨੂੰ ਸਤਿਕਾਰ ਨਾਲ ਵਰਤਿਆ ਜਾਂਦਾ ਇਸ ਲਫ਼ਜ਼ ਨੂੰ, ਅੱਜ ਜਥੇਦਾਰ ਨੂੰ ਇੱਕ ਗਾਲ ਦੇ ਰੂਪ ਦੇ ਵਿੱਚ ਵਰਤਿਆ ਜਾਣ ਲੱਗ ਗਿਆ। ਅੱਜ ਅਕਾਲੀ ਸ਼੍ਰੋਮਣੀ ਅਕਾਲੀ ਦਲ ਨੂੰ ਅਕਾਲੀ ਦਲ ਕਿਹਾ ਜਾਣ ਲੱਗ ਗਿਆ। ਇਹ ਕਿਹਨੇ ਕਰਿਆ? ਇਹ ਬਾਦਲ ਕੋੜਮੇ ਨੇ ਕੀਤਾ ਤੇ ਇਹਦਾ ਫਲ ਮਿਲਣਾ ਹੀ ਮਿਲਣਾ ਸੀ। ਹਾਲਾਤ ਅੱਜ ਆਉਣੇ ਹੀ ਆਉਣੇ ਸੀ। ਅਸੀਂ ਆਪਣੇ ਪੈਰਾਂ ਤੇ ਆਪ ਕੁਹਾੜਾ ਮਾਰਿਆ, ਇਹਦੇ ਲਈ ਕੋਈ ਬਾਹਰਲਾ ਕੋਈ ਜ਼ਿੰਮੇਵਾਰ ਨਹੀਂ, ਇਹਦੇ ਲਈ ਕੋਈ ਤੁਗਲਕ ਨਹੀਂ ਚੱਲ ਕੇ ਆਏ, ਇਹਦੇ ਲਈ ਕੋਈ ਮੰਗੋਲ ਨਹੀਂ ਚੱਲ ਕੇ ਆਈ, ਕੋਈ ਮੁਗਲ ਨਹੀਂ ਚੱਲ ਕੇ ਆਏ ਹੈਗੇ, ਨਾ ਹੀ ਇਹਨੂੰ ਕੋਈ ਆਪਾਂ ਕਹੀਏ ਵੀ ਸੈਂਟਰਲ ਗਵਰਨਮੈਂਟ। ਇਹ ਤੁਸੀਂ ਆਪਣੇ ਪੈਰਾਂ ਤੇ ਆਪ ਕੁਹਾੜਾ ਮਾਰਿਆ, ਤੁਸੀਂ ਘਾਣ ਕੀਤਾ ਪੰਥਕ ਮਰਿਆਦਾ ਦਾ, ਰੋਹ ਰੀਤਾਂ ਦਾ, ਪੰਥਕ ਜਿਹੜੀ ਸਾਡੀ ਰੀਤ ਸੀ ਉਹਦਾ ਤੁਸੀਂ ਘਾਣ ਕੀਤਾ, ਤਾਂ ਇਹ ਫਲ ਸਾਨੂੰ ਭੁਗਤਣਾ ਪੈਣਾ ਸੀ। ਹਜੇ ਇਸ ਤੋਂ ਵੱਧ, ਹਜੇ ਹੋਰ ਵੀ ਜ਼ਿਆਦਾ ਥੱਲੇ ਹੋਣਾ।
ਠੀਕ ਹੈ, ਬਹੁਤ ਸ਼ੁਕਰੀਆ। ਐਡਵੋਕੇਟ ਸਾਹਿਬ ਸਾਡੇ ਨਾਲ ਸੀ, ਗੱਲਬਾਤ ਕੀਤੀ ਹੈ ਜਿਸ ਤਰੀਕੇ ਨਾਲ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਗੱਲਬਾਤ ਕੀਤੀ ਹੈ ਕਿ ਉਹ ਪੰਜਾਬ ਸਰਕਾਰ ਨੇ ਚਿੱਠੀ ਲਿਖੀ ਹੈ ਸਪੀਕਰ ਨੂੰ, ਪਰ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ, ਉਹ ਨਹੀਂ ਹੋਇਆ। ਦੂਜੇ ਪਾਸੇ ਅਕਾਲੀ ਦਲ ਦੇ ਰਿਵਾਈਵਲ ਨੂੰ ਲੈ ਕੇ ਸੀਗਾ ਤੇ ਇਹ ਹੋਇਆ ਕਿਉਂ? ਸਭ ਕੰਡੇ ਇਹਨਾਂ ਨੇ ਆਪ ਬੀਜੇ, ਆਪਣੇ ਕੁਹਾੜੇ ਆਪ ਮਾਰੇ ਪੈਰਾਂ ਤੇ, ਇਹ ਸਭ ਚੀਜ਼ਾਂ ਆਪ ਹੋਈਆਂ ਨੇ। ਪਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਹੁੰਦਾ, ਕਿਉਂਕਿ ਬਹੁਤ ਗੱਲਾਂ ਨੇ ਜਿਹੜੀਆਂ ਇਹਨਾਂ ਨੇ ਰੱਖੀਆਂ ਨੇ, ਇਸ ਉੱਤੇ ਤੁਸੀਂ ਵੀ ਟਿੱਪਣੀਆਂ ਕਰ ਸਕਦੇ ਹੋ ਕਿ ਜੋ ਅਕਾਲੀ ਦਲ ਦੀ ਸਥਿਤੀ ਹੈ ਉਹ ਕੀ ਹੋਣ ਵਾਲੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਂਪ ਸਹਿਯੋਗ ਦੀ ਜਗਮੀਤ, ਧੰਨਵਾਦ।